ਮੇਰੇ ਹਸਬੈਂਡ ਦੀ ਡਰੱਗਸ ਦੇ ਨਾਲ ਵੀ ਮੌਤ ਹੋ ਗਈ। ਜਿਹੜੇ ਵੀ ਸਪਲਾਈ ਕਰਦੇ ਜਾਂ ਸਮਗਲਰ ਹੈ, ਬਸ ਹੱਥ ਜੋੜ ਕੇ ਇਹੀ ਬੇਨਤੀ ਵੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਜੀ। ਮੇਰਾ ਤਾਂ ਘਰ ਉੱਜੜ ਗਿਆ, ਹੋਰ ਕਿਸੇ ਲੇਡੀ ਦਾ ਘਰ ਨਾ ਉੱਜੜੇ, ਜਵਾਕਾਂ ਦੇ ਸਿਰ ਤੋਂ ਉਹਨਾਂ ਦਾ ਬਾਪ ਨਾ ਜਾਵੇ।
ਹੋਰ ਨਾ ਕਿਸੇ ਦਾ ਉੱਜੜੇ।
ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਉਹਨਾਂ ਨੂੰ।
ਕਿੰਨੇ ਆ ਜੀ?
ਦੋ ਬੱਚੇ ਆ ਜੀ, ਦੋਨੇ ਬੇਟੀਆਂ ਨੇ ਜੀ।
ਕਿੰਨੇ ਕਿੰਨੇ ਚਿਰ ਦੀ ਹੈ ਜੀ?
ਇੱਕ ਤਾਂ ਛੇਵਾਂ ਮਹੀਨਾ ਲੱਗਿਆ ਜੀ ਇੱਕ ਬੇਟੀ ਨੂੰ ਤਾਂ, ਇੱਕ ਢਾਈ ਸਾਲ ਦੀ ਹੈ ਜੀ, ਇੱਕ ਢਾਈ ਸਾਲ ਦੀ ਬੇਟੀ ਹੈ ਜੀ। ਮੈਂ ਹੁਣ ਕੀ ਬੱਚਿਆਂ ਦਾ ਕੀ ਕਰੂੰਗੀ? ਮੈਨੂੰ ਤਾਂ ਸੂਲਾਂ ਦੇ ਵਸਾਉਣੇ ਵਸਾਤੇ ਜੀ। ਮੈਂ ਬੱਚਿਆਂ ਦਾ ਕਿਵੇਂ ਕੀ ਮੈਂ ਪਾਲੂੰਗੀ ਤੇ ਕਿਵੇਂ ਉਹ ਕਰੂੰਗੀ ਜੀ? ਇਹਨਾਂ ਨੇ ਤਾਂ ਮੇਰੇ ਬੱਚੇ ਦੀ ਰੇਹ ਬਣਾਤੀ ਜੀ ਉਹ ਕਰਕੇ। ਕਿਉਂ ਨਹੀਂ ਗੌਰਮੈਂਟ ਬੰਦ ਕਰਦੀ ਇਹ ਗੰਦਾ ਨਸ਼ਾ? ਕਿਉਂ ਚਲਾਇਆ ਗੌਰਮੈਂਟ ਨੇ? ਇਹ ਬੰਦ ਕਰੇ ਗੌਰਮੈਂਟ। ਬੱਚੇ ਮਾਵਾਂ ਦੇ ਪੁੱਤਾਂ ਮੁੱਕੀ ਜਾਂਦੇ ਨੇਗੇ। ਕਿਉਂ ਨਹੀਂ ਗੌਰਮੈਂਟ ਇਹ ਤੇ ਠੱਲ ਕਿਉਂ ਨਹੀਂ ਪਾਉਂਦੀ ਹੈਗੀ? ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਵੀ ਸਜ਼ਾ ਦਿੱਤੀ ਜਾਵੇ ਪੂਰੀ। ਮੇਰੀ ਬਸ ਇਹੀ ਮੰਗ ਆ ਜੀ, ਬਸ ਮੈਂ ਇਹਨੂੰ ਸਜ਼ਾ ਦੀ ਮੰਗ ਆ ਵੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ।